ਜਿਹੜਾ ਸੁਪਨੇ ਦੀ ਦੁਨੀਆ, ਮਦਾਰੀ ਦੀ ਦੁਨੀਆ ਵਿੱਚ ਪ੍ਰਵਿਰਤ ਹੋ ਗਿਆ, ਉਹਦਾ ਫਿਰ ਬਚਣਾ ਬੜਾ ਮੁਸ਼ਕਲ ਹੈ। ਉਹਦਾ ਫਿਰ ਬਚਣਾ ਬੜਾ ਮੁਸ਼ਕਲ ਹੈ। ਰੱਬ ਦੇ ਪਿਆਰੇ ਫਿਰ ਕੀ ਕਰਦੇ ਨੇ? ਉਹਨਾਂ ਨੂੰ ਪਤਾ ਹੈ, ਜਿਹੜੇ ਗੁਰਬਾਣੀ ਨਾਲ ਜੁੜਦੇ ਨੇ, ਤਮਾਸ਼ਾ ਵੇਖ ਕੇ ਉਹ ਕਹਿੰਦੇ ਨੇ ਕਿ ਤਮਾਸ਼ਾ ਝੂਠ ਸੀ, ਸੁਪਨਾ ਵੀ ਝੂਠ ਸੀ, ਸੁਪਨਾ ਵੀ ਸੱਚ ਨਹੀਂ। ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਜਿਹੜਾ ਸੁਪਨਿਆਂ ਨਾਲ ਚਿੱਤ ਲਾਉਂਦਾ ਹੈ ਨਾ, ਸੁਪਨੇ ਵਿੱਚ ਆਹ ਮਿਲ ਗਿਆ, ਆਹ ਹੋਵੇਗਾ, ਮਹਾਰਾਜ ਕਹਿੰਦੇ ਉਹ ਮੂਰਖ ਹੈ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਉਹ ਮੂਰਖ ਹੈ।